ਦੋਹਰਾ। ਸੁਣੋ ਸਤਿਗੁਰ ਮੇਰੀ ਬੇਨਤੀ, ਨਿਮਾਣਾ ਬੱਚਾ ਜਾਣ। ਤੇਰੇ ਦਰ ਤੇ ਪ੍ਰੀਤਮਾ ਨਿਕਲਣ ਮੇਰੇ ਪ੍ਰਾਣ। ਹੇ ਪ੍ਰਾਣ ਨਾਥ ਦੀਨ ਦਿਆਲ, ਇੱਕ ਤੇਰੀ ਮੈਨੂੰ ਓਟ। ਤੇਰੇ ਦਰਸ਼ਨਾਂ ਦੀ ਪ੍ਰੀਤਮਾ ਰਹਿੰਦੀ ਮੈਨੂੰ ਲੋਚ। ਕਰਮ ਧਰਮ ਨਾ ਜਾਣਦਾ, ਨਾ ਨੇਤਰਾਂ ਵਿੱਚ ਸ਼ਰਮ। ਸ਼ਰਨ ਪਏ ਨੂੰ ਤਾਰਨਾ ਸਤਿਗੁਰ ਤੇਰਾ ਧਰਮ। ਸੋਝੀ ਬਖਸ਼ੋ ਨਾਮ ਦੀ, ਲਖਾਵੋ ਸੋਏ ਸਰੂਪ। ਤੇਰੀ ਦਇਆ ਨਾਲ ਦਾਤਿਆ, ਹੋਵਾਂ ਭੂਪਾਂ ਦਾ ਭੂਪ। ਮਾਈ ਬਾਪ ਤੂੰ ਦਾਤਿਆ, ਸਖਾ ਸੰਬੰਧੀ ਤੋਏ। ਤੇਰੇ ਦਰ ਜੋ ਆ ਜਾਵੇ, ਸੋਝੀ ਮੂਲ ਦੀ ਹੋਏ। ਕਵਿਤ। ਸੁਣ ਦਾਤਾ ਮੇਰੀ ਅਰਦਾਸ ਇੱਕ ਨੀਚ ਵਾਲੀ, ਤੇਰੇ ਦਰ ਉੱਤੇ ਇੱਕ ਅਰਜ਼ ਗੁਜ਼ਾਰਦਾ। ਉਮਰ ਹੈ ਬੀਤੀ ਜਾਂਦੀ, ਚਿੰਤਾ ਵੱਢ ਵੱਢ ਖਾਂਦੀ, ਪਤਾ ਨਹੀਂ ਕਦੋਂ ਆਜੇ ਸਿਰ ਉੱਤੇ ਕਾਲ ਦਾ। ਨਾਮ ਦਾਨ ਦਿਓ ਦਾਤਾ, ਲੱਖ ਅਭਿਓ ਦਾਤਾ, ਅੰਮ੍ਰਿਤ ਰਸ ਦਿਓ ਬੇਨਤੀ ਗੁਜ਼ਾਰਦਾ। ਦੇਹ ਦਾ ਨਾ ਧਿਆਨ ਰਹੇ, ਸੁਤੇ ਪ੍ਰਕਾਸ਼ ਰਹੇ, ਅਣਹਦ ਵੱਜੀ ਜਾਵੇ ਨਦਰ ਨਿਹਾਲ ਦਾ। ਪੁੱਤਰ ਨੂੰ ਗੋਦ ਰੱਖੀਂ, ਦੇਈਂ ਨਾ ਭੁਲੋਈ ਦਾਤਾ। ਤੇਰੇ ਭਰੋਸੇ ਉੱਤੇ ਦਾਤਾ ਉੱਚੀਆਂ ਛਾਲਾਂ ਮਾਰਦਾ। ਹਰੀ ਚੰਦ ਦਾਤਾ ਜਿਹਦੇ ਉੱਤੇ ਮਿਹਰਬਾਨ ਹੋਵੇ, ਦੇਹੋਂ ਵਿਦੇਹ ਹੋਵੇ ਰੂਪ ਅਕਾਲ ਦਾ। ਜੈ ਗੋਬਿੰਦ, ਜੈ ਗੋਪਾਲ।